ਬਾਲੀਵੁੱਡ ਦੇ ਵਿੱਚ ਕਈ ਅਜਿਹੇ ਪਰਿਵਾਰ ਨੇ ਜੋ ਕਿ ਹਿੰਦੀ ਸਿਨੇਮਾ ਦੇ ਵਿੱਚ ਕਾਫੀ ਆਪਣਾ ਦਬਦਬਾ ਕਾਇਮ ਕਰ ਚੁੱਕੇ ਨੇ। ਇਹਨਾਂ ਦੇ ਇੱਕੋ ਪਰਿਵਾਰ ਦੇ ਬਹੁਤ ਸਾਰੇ ਜੀ ਜੋ ਨੇ ਬਾਲੀਵੁੱਡ ਇੰਡਸਟਰੀ ਦੇ ਵਿੱਚ ਕੰਮ ਕਰਦੇ ਨੇ, ਲਗਾਤਾਰ ਹਿੱਟ ਫਿਲਮਾਂ ਦਿੰਦੇ ਨੇ। ਤੇ ਅੱਜ ਜਿਸ Actress ਦੇ ਬਾਰੇ ਅਸੀਂ ਗੱਲ ਕਰਨ ਜਾ ਰਹੇ ਹਾਂ, ਇਹਨਾਂ ਦੇ ਵੱਲੋਂ ਆਪਣੇ ਦਿਓਰ ਦੇ ਨਾਲ ਤਾਂ ਬਹੁਤ ਸਾਰੀਆਂ ਹਿੱਟ ਫਿਲਮਾਂ ਦਿੱਤੀਆਂ ਗਈਆਂ ਨੇ, ਪਰ ਜੇਕਰ ਉੱਥੇ ਹੀ ਨਜ਼ਰ ਮਾਰੀਏ ਇਹਨਾਂ ਦੇ ਪਤੀ ਦੇ ਵੱਲ ਤਾਂ ਆਪਣੇ ਪਤੀ ਦੇ ਨਾਲ ਇਹ ਕੋਈ ਹਿੱਟ ਫਿਲਮ ਦੇ ਹੀ ਨਹੀਂ ਸਕੀ। ਵੈਸੇ ਇਹਨਾਂ ਦੇ ਪਤੀ ਦੀ ਗੱਲ ਕਰੀਏ ਤਾਂ ਹਿੰਦੀ ਸਿਨੇਮਾ ਦੇ ਵਿੱਚ ਕੋਈ ਐਕਟਰ ਨਹੀਂ, ਬਲਕਿ ਹੋਰ ਕਿਸੇ ਕੰਮ ਕਰਕੇ ਕਾਫੀ ਜ਼ਿਆਦਾ ਮਸ਼ਹੂਰ ਨੇ। ਉਹਨਾਂ ਦਾ ਇੱਕ ਦਬਦਬਾ ਹੈ, ਨਾਮ ਹੈ, ਜਿਸ ਕਰਕੇ ਲੋਕ ਉਹਨਾਂ ਨੂੰ ਝੁੱਕ ਕੇ ਸਲਾਮ ਵੀ ਕਰਦੇ ਨੇ। ਦੱਸ ਦਈਏ ਕਿ ਇਸ Actress ਦੇ ਵੱਲੋਂ ਜਦੋਂ ਕੰਮ ਕੀਤਾ ਗਿਆ ਤਾਂ ਇਹਨਾਂ ਦੀ ਖੂਬਸੂਰਤੀ ਦਾ ਹਰ ਕੋਈ ਦੀਵਾਨਾ ਸੀ। ਕਪੂਰ ਖਾਨਦਾਨ ਦੇ ਵਿੱਚੋਂ ਇਹ Actress ਆਂਦੀ ਹੈ, ਜਿਨ੍ਹਾਂ ਦੀਆਂ ਦੋ ਬੇਟੀਆਂ ਵੀ ਨੇ, ਜੋ ਕਿ ਹੈ ਜਾਨਵੀ ਕਪੂਰ ਔਰ ਖੁਸ਼ੀ ਕਪੂਰ, ਜਿਨ੍ਹਾਂ ਦਾ ਬਾਲੀਵੁੱਡ ਇੰਡਸਟਰੀ ਦੇ ਵਿੱਚ ਅੱਜ ਦੇ ਸਮੇਂ 'ਚ ਇੱਕ ਵੱਡਾ ਮੁਕਾਮ ਬਣ ਚੁੱਕਿਆ। ਉਹਨਾਂ ਦੇ ਪਤੀ ਦੀ ਗੱਲ ਕਰੀਏ, ਉਹਨਾਂ ਦਾ ਨਾਮ ਬੋਨੀ ਕਪੂਰ ਹੈ, ਜਿਨ੍ਹਾਂ ਦੇ ਦੋ ਭਰਾ ਵੀ ਨੇ, ਅਨਿਲ ਕਪੂਰ ਅਤੇ ਸੰਜੇ ਕਪੂਰ। ਤਿੰਨੇ ਭਰਾਵਾਂ ਦੇ ਬੱਚੇ ਵੀ ਬਾਲੀਵੁੱਡ ਦਾ ਹਿੱਸਾ ਨੇ, ਭਾਵੇਂ ਇਹ ਸੋਨਮ ਕਪੂਰ ਹੋਣ ਜਾਂ ਅਰਜੁਨ ਕਪੂਰ ਜਾਂ ਜਲਦ ਹੀ ਡੈਬਿਊ ਕਰਨ ਵਾਲੀ ਸ਼ਨਾਇਆ ਕਪੂਰ, ਜੋ ਕਿ ਸੰਜੇ ਕਪੂਰ ਅਤੇ ਮਹੀਪ ਕਪੂਰ ਦੀ ਧੀ ਹੈ। ਇਸੇ ਤਰ੍ਹਾਂ ਕਪੂਰ ਪਰਿਵਾਰ ਦੇ ਕਈ ਮੈਂਬਰ ਹਨ ਜੋ ਕਿ ਫਿਲਮਾਂ ਦੇ ਵਿੱਚ ਅੱਜ ਵੀ ਆਪਣਾ ਦਬਦਬਾ ਕਾਇਮ ਰੱਖਦੇ ਨੇ। ਸ਼੍ਰੀਦੇਵੀ ਦੇ ਦਿਓਰ ਦੇ ਨਾਲ ਫਿਲਮਾਂ ਦੀ ਗੱਲ ਕਰੀਏ ਤਾਂ ਅਨਿਲ ਕਪੂਰ ਦੇ ਨਾਲ ਸ਼੍ਰੀਦੇਵੀ ਦੇ ਵੱਲੋਂ ਬਹੁਤ ਸਾਰੀਆਂ ਹਿੱਟ ਫਿਲਮਾਂ ਦਿੱਤੀਆਂ ਗਈਆਂ। ਇਸ ਜੋੜੀ ਨੂੰ ਬਾਲੀਵੁੱਡ ਦੀ ਹਿੱਟ ਜੋੜੀ ਮੰਨਿਆ ਜਾਂਦਾ ਸੀ, ਪਰ ਸਾਲ ਦੋ ਹਜ਼ਾਰ ਅਠਾਰਾਂ ਦਾ ਉਹ ਦਿਨ ਜਦੋਂ ਸ਼੍ਰੀਦੇਵੀ ਦੀ ਅਚਾਨਕ ਮੌਤ ਹੋ ਗਈ, ਜਿਸ ਨੇ ਸਭ ਨੂੰ ਹਿਲਾ ਕੇ ਰੱਖ ਦਿੱਤਾ। ਸ਼੍ਰੀਦੇਵੀ ਅਤੇ ਅਨਿਲ ਕਪੂਰ ਦੀਆਂ ਫਿਲਮਾਂ ਦੀ ਗੱਲ ਕਰੀਏ ਤੇ ਦੋਹਾਂ ਨੇ ਆਪਣੇ ਕਰੀਅਰ 'ਚ ਲਗਭਗ ਚੌਦਾਂ ਫਿਲਮਾਂ 'ਚ ਕੰਮ ਕੀਤਾ ਹੈ। ਇਕੱਠੇ ਉਹਨਾਂ ਦੀਆਂ ਦਸ ਤੋਂ ਵੱਧ ਹਿੱਟ ਫਿਲਮਾਂ ਰਹੀਆਂ ਨੇ। ਇਹਨਾਂ ਨੇ ਹੀਰ ਰਾਂਝਾ, ਲਮਹੇ, ਮਿਸਟਰ ਇੰਡੀਆ, ਮਿਸਟਰ ਬੇਚਾਰਾ, ਜਵਾਬ, ਕਰਮਾ, ਲਾਡਲਾ, ਜੁਦਾਈ, ਰਾਮ ਅਵਤਾਰ, ਰੂਪੀ ਰਾਜਾ ਅਤੇ ਹੋਰ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਕੰਮ ਕੀਤਾ ਹੈ। ਦੋਵਾਂ ਦੀਆਂ ਮਸ਼ਹੂਰ ਫਿਲਮਾਂ ਦੀ ਗੱਲ ਕਰੀਏ ਤਾਂ ਮਿਸਟਰ ਇੰਡੀਆ, ਜੁਦਾਈ, ਲਾਡਲਾ ਅਤੇ ਲਮਹੇ ਵਰਗੀਆਂ ਫਿਲਮਾਂ ਸੁਪਰ ਡੁਪਰ ਹਿੱਟ ਰਹੀਆਂ ਨੇ। ਅਕਸਰ ਲੋਕ ਇਹ ਸਵਾਲ ਪੁੱਛਦੇ ਨੇ ਕਿ ਦੋਵਾਂ ਦੀ ਉਹ ਕਿਹੜੀ ਫਿਲਮ ਸੀ ਜਿਸ ਵਿੱਚ ਪਤਨੀ ਆਪਣੇ ਪਤੀ ਨੂੰ ਦੋ ਕਰੋੜ ਰੁਪਏ ਵਿੱਚ ਵੇਚ ਦਿੰਦੀ ਹੈ। ਇਸ ਲਈ ਇਹ ਫਿਲਮ ਜੋ ਸੀ ਜੁਦਾਈ ਸੀ, ਜਿਸ 'ਚ ਉਰਮਿਲਾ ਮਾਤੋਂਡਕਰ ਵੀ ਨਜ਼ਰ ਆਈ ਸੀਗੀ। ਫਿਲਮ ਦਾ ਨਿਰਦੇਸ਼ਕ ਰਾਜ ਕੰਵਰ ਨੇ ਕੀਤਾ ਸੀ। ਇਹ ਫਿਲਮ ਉੱਨੀ ਸੌ ਸਤਾਨਵੇਂ ਦੇ ਵਿੱਚ ਵੱਡੀ ਹਿੱਟ ਫਿਲਮ ਰਹੀ ਸੀਗੀ, ਜਿਸ ਨੇ ਸਾਢੇ ਛੇ ਕਰੋੜ ਰੁਪਏ ਦੇ ਬਜਟ ਦੇ ਨਾਲ ਬਣੀ ਸੀ ਅਤੇ ਅਠਤਾਲੀ ਕਰੋੜ ਰੁਪਏ ਦੀ ਕਮਾਈ ਕੀਤੀ ਸੀ। ਸ਼੍ਰੀਦੇਵੀ ਦੇ ਪਰਿਵਾਰ ਦੇ ਵਿੱਚ ਉਹਨਾਂ ਦੇ ਪਤੀ ਬੋਨੀ ਕਪੂਰ ਇੰਡਸਟਰੀ ਦੇ ਵਿੱਚ ਮਸ਼ਹੂਰ ਨਿਰਮਾਤਾ ਹਨ। ਉਹਨਾਂ ਦੀ ਪਹਿਲੀ ਪਤਨੀ ਮੋਨਾ ਕਪੂਰ ਸੀ। ਦੋਵਾਂ ਦਾ ਡਿਵੋਰਸ ਹੋ ਗਿਆ। ਬੋਨੀ ਕਪੂਰ ਅਤੇ ਮੋਨਾ ਕਪੂਰ ਦੇ ਦੋ ਬੱਚੇ ਹਨ, ਅਰਜੁਨ ਕਪੂਰ ਅਤੇ ਅੰਸ਼ੁਲਾ ਕਪੂਰ। ਉਹਦੀ ਬੋਨੀ ਕਪੂਰ ਨੇ ਸਾਲ ਉੱਨੀ ਸੌ ਛਿਆਨਵੇਂ ਦੇ ਵਿੱਚ ਸ਼੍ਰੀਦੇਵੀ ਦੇ ਨਾਲ ਦੂਸਰਾ ਵਿਆਹ ਕੀਤਾ। ਦੋਵਾਂ ਦੀਆਂ ਦੋ ਧੀਆਂ ਹਨ। ਇਸੇ ਤਰ੍ਹਾਂ ਸ਼੍ਰੀਦੇਵੀ ਦੀਆਂ ਦੋ ਬੇਟੀਆਂ ਹਨ ਤੇ ਦੋ ਸਟੈਪ ਬੱਚੇ ਵੀ ਨੇ। ਤੇ ਦੱਸ ਦਈਏ ਕਿ ਸ਼੍ਰੀਦੇਵੀ ਆਪਣੇ ਸਮੇਂ ਦੇ ਵਿੱਚ ਬਾਲੀਵੁੱਡ ਇੰਡਸਟਰੀ ਦਾ ਇੱਕ ਵੱਡਾ ਨਾਮ ਸੀ। ਉਹਨਾਂ ਦੇ ਵੱਲੋਂ ਸਾਊਥ ਇੰਡਸਟਰੀ ਦੇ ਵਿੱਚ ਵੀ ਕੰਮ ਕੀਤਾ ਗਿਆ ਸੀ ਤੇ ਉੱਥੇ ਹੁਣ ਜਾਨਵੀ ਕਪੂਰ ਵੀ ਉਹਨਾਂ ਦੇ ਨਕਸ਼ੇ ਕਦਮ ਉੱਤੇ ਆ। ਉਹਨਾਂ ਦੀਆਂ ਫਿਲਮਾਂ ਦੀ ਗੱਲ ਕਰੀਏ ਤੇ ਉਹਨਾਂ ਦੀਆਂ ਫਿਲਮਾਂ ਠੀਕ ਠਾਕ ਕੰਮ ਕਰਦੀਆਂ ਨੇ, ਪਰ ਖੂਬਸੂਰਤੀ ਦੇ ਮਾਮਲੇ ਦੇ ਵਿੱਚ ਉਹ ਅੱਜ ਦੀਆਂ ਐਕਟ੍ਰੈਸਸ ਨੂੰ ਮਾਤ ਦਿੰਦੀ ਹੈ।